ਜਿਹਦੇ ਜਿਹਨੇ ਟੈਸਟ ਰੱਖਿਆ ਕਿ ਜਿੱਤੇ ਆ ਜਾਂ ਹਾਰੇ ਆ ਜਿਹਨਾਂ ਦਾ ਸਤੀਵਾ ਮੰਗਦੇ ਆ ਉਹ ਤਾਂ ਜਿੱਤ ਗਿਆ ਫਿਰ ਸਤੀਵਾ ਤਾਂ ਉਹ ਦੇਣ ਜਿਹੜੇ ਹਾਰੇ ਫਿਰ ਇੱਕ ਗੱਲ ਤੇ ਇੱਕ ਤਾਂ ਇਹ ਵੀ ਗੱਲ ਸੁਣੀ ਜੀ ਇਹਨਾਂ ਦੇ ਲੋਕ ਉਲਟ ਨੇ ਮੈਂ ਕਿਹਾ ਲੋਕ ਬੜੇ ਸਿਆਣੇ ਨੇ ਇਹਨਾਂ ਦੇ ਉਲਟ ਕਹਿਣੇ ਉਹਨਾਂ ਨੂੰ ਤਾਂ 50000 ਤੇ ਜਿੱਤਾਦਾ ਪਿਛਲੀ ਵਾਰ 29 ਤੇ ਸੀ ਤੇ ਜਿਨ੍ਹਾਂ ਨੂੰ ਕਹਿੰਦੇ ਲੋਕ ਨਾਲ ਆ ਉਹ ਹਾਰ ਜਾਂਦੇ ਆ ਇਹ ਦੇਖੋ ਗੱਲ ਇਹ ਹੈ ਕਿ ਤਿੰਨ ਤਨ ਵਾਰੀ ਕੰਟੀਨਿਊਸਲੀ ਹਾਰੇ ਸੀ ਤਾਂ ਤਿੰਨ ਤਨ ਵਾਰੀ ਕੰਟੀਨਿਊਸਲੀ ਉਹ ਤਾਂ ਰਿਟਾਇਰ ਨਹੀਂ ਹੋਏ ਤੇ ਜਿਹੜੇ ਇੱਕੋ ਵਾਰੀ ਹਾਰੇ ਆਉਂਦਾਂ ਨੂੰ ਕਹਿੰਦੇ ਅਸਤੀਫਾ ਦੇ ਦੋ ਪਤਾ ਨਹੀਂ ਕਿਹੜਾ ਵਿਧਾਨ ਤੇ ਸੰਵਿਧਾਨ ਮੰਗਦਾ ਹੈਗਾ ਸੋ ਮੈਂ ਇੱਕ ਗੱਲ ਬੜੀ ਸਪਸ਼ਟ ਕਹਿ ਦੇਣੀ ਚਾਹੁੰਦਾ ਜਿਵੇਂ ਡਾਕਟਰ ਚੀਮਾ ਨੇ ਦੱਸਿਆ ਭੁੰਦਰ ਸਾਹਿਬ ਨੇ ਦੱਸਿਆ ਪਾਰਟੀ ਕਿਸੇ ਟੈਕੋਰਮ ਨਾਲ ਕਿਸੇ ਸਿਸਟਮ ਨਾਲ ਚੱਲਦੀ ਹੈ ਪਾਰਟੀ ਦੀਆਂ ਜਿਹੜੀਆਂ ਤਿੰਨੋਂ ਬਾਡੀਜ਼ ਨੇ ਉਹਨਾਂ ਨੇ ਬਿਨਾ ਕਿਸੇ ਰੈਜ਼ਰਵੇਸ਼ਨ ਦੇ ਬਿਨਾ ਕਿਸੇ ਰੈਜ਼ਰਵੇਸ਼ਨ ਦੇ ਸਰਦਾਰ ਸੁਖਬੀਰ ਸਿੰਘ ਪਾਦਲ ਵਿੱਚ ਫੁੱਲ ਕੌਨਫੀਡੈਂਸ ਰੀਪੋਸਟ ਕੀਤਾ ਹੈ ਜਿੰਨੀਆਂ ਮਰਜ਼ੀ ਇਹ ਚੀਂਕਾ ਮਾਰ ਲੈਣ ਬਾਹਰ ਬੈਠ ਕੇ ਉਹਦਾ ਕੋਈ ਵੈਲਿਊ ਨਹੀਂ ਕਿ ਨਾ ਉਹਨਾਂ ਚੀਜ਼ਾਂ ਦਾ ਸਾਨੂੰ ਕੋਈ ਨੋਟਿਸ ਲੈਣ ਦੀ ਲੋੜ ਹੈ ਕਿਉਂਕਿ ਜਿਨ੍ਹਾਂ ਦੇ ਕੋਲ ਕੋਈ ਸੰਵਿਧਾਨਕ ਅਧਿਕਾਰ ਹੀ ਨਹੀਂ ਉਹ ਸੰਵਿਧਾਨਕ ਪ੍ਰੋਸੈਸ ਨੂੰ ਕਰੇ ਬਿਨਾ ਜੋ ਮਰਜ਼ੀ ਗਈ ਜਾਣ ਉਹਨਾਂ ਗੱਲ ਦੀ ਕੋਈ ਵੈਲਿਊ ਨਹੀਂ ਥੈਂਕ ਯੂ ਇੱਕ ਮੈਂ ਇੱਕ ਮੈਂ ਇੱਕ ਸੈਕਿੰਡ ਮੈਂ ਇੱਕ ਇੱਕ ਚੀਜ਼ ਹੋਰ ਸਪੱਸ਼ਟ ਇੱਕ ਚੀਜ਼ ਹੋਰ ਸਪੱਸ਼ਟ ਕਰ ਦਿਆਂ ਨਹੀਂ ਇੱਕ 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 ਮਿੰਟ ਬਾਅਦ ਇੱਕ ਚੀਜ਼ ਸਪੱਸ਼ਟ ਕਰ ਦਿਆਂ ਪ੍ਰਧਾਨ ਸਾਹਿਬ ਨੇ ਜਦੋਂ ਜ਼ਿਲ੍ਹਾ ਜਥੇਦਾਰ ਸਰਬੰਦੀ ਵੀ ਤੇ ਹਲਕਾ ਇੰਚਾਰਜ ਸਰਬੰਦੀ ਮੀਟਿੰਗ ਵੀ ਸ਼ੁਰੂ ਹੋਈ ਸੀ ਓਪਨਿੰਗ ਵਰਡ ਸੀ ਉਹਨਾਂ ਦੇ ਵੀ ਦੇਖੋ ਯਾਰ ਬੜੀ ਜੀ ਗੱਲ ਹੈ ਬੜੀ ਸਪੱਸ਼ਟ ਹੈ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਪ੍ਰਧਾਨ ਨਵਾਂ ਤੇ ਤਾਂ ਮੈਂ ਪ੍ਰਧਾਨ ਦੇ ਨੂੰ ਤਿਆਰ ਨਹੀਂ ਤਾਂ ਮੈਂ 1 ਮਿੰਟ ਵੀ ਪ੍ਰਧਾਨ ਦੇ ਨੂੰ ਤਿਆਰ ਨਹੀਂ ਜੇ ਤੁਸੀਂ ਨਹੀਂ ਚਾਹਦੇ। ਔਰ ਮੇਰੇ ਕੋਲੇ ਕੱਲੇ-ਕੱਲੇ ਲੀਡਰ ਦੇ ਮਿੰਟਸ ਆਫ ਮੀਟਿੰਗ ਰਿਕਾਰਡਡ ਆ। ਠੀਕ ਹੈ 100% ਜਿਲ੍ਹਾ ਪ੍ਰਧਾਨ ਨੇ ਵੀ ਔਰ ਸਾਰੇ ਹਲਕਿਆਂ ਚਾਰਜ ਸਰ ਮਨਨ। ਇੱਕੋ ਆਵਾਜ਼ ਪ੍ਰਧਾਨ ਸਾਹਿਬ ਨੂੰ ਕਿਹਾ ਸੀ ਮੇਰੇ ਦੁਆਰਾ ਤੁਸੀਂ ਇਹ ਲੈ ਸਾਡੇ ਆਪਣੇ ਮੂੰਹ ਤੋਂ ਨਹੀਂ ਕਰਨਾ। ਜਿਹੜੀ ਮੀਟਿੰਗ ਦੀ ਗੱਲ ਹੈ, ਰਿਕਾਰਡ ਦੀ ਗੱਲ ਹੈ। ਜਿਲ੍ਹਾ ਜੈਦਾਰ ਸਾਹਿਬਾਨੇ ਤੋਂ ਹੋਣੇ ਗਏ ਆ ਤੁਸੀਂ ਕੱਲੇ-ਕੱਲੇ ਨਾਲ ਗੱਲ ਕਰਕੇ ਪੁੱਛ ਸਕਦੇ ਹੋ। ਰੈਜੂਲੇਸ਼ਨ ਦੋਪਤੇ ਵੀ ਕੱਲੇ ਕੱਲੇ ਨੇ ਦਸਖਤ ਕੀਤੇ ਆਮ ਤੌਰ ਤੇ ਅਸੀਂ ਕਰਾਉਂਦੇ ਨਹੀਂ ਹੁੰਦੇ ਪਰ ਉਹਦੇ ਤੇ ਵੀ ਆਪ ਉਹਨਾਂ ਨੇ ਕੱਲੇ ਕੱਲੇ ਤੇ ਦਸਖਤ ਕੀਤੇ ਆ ਕਿਉਂਕਿ ਕਲੀਅਰ ਕੱਟ ਪ੍ਰਧਾਨ ਮੰਤਰੀ ਨੂੰ ਸੀ ਕਿ ਜੇ ਪਾਰਟੀ ਨਹੀਂ ਚਾਹੁੰਦੀ ਤੇ ਮੈਂ 1 ਮਿੰਟ ਵੀ ਪ੍ਰਧਾਨ ਰਾਇਨ ਨੂੰ ਤਿਆਰ ਨਹੀਂ ਪਰ ਕਿਉਂਕਿ ਪਾਰਟੀ ਦੀ ਗੱਲ ਇੰਡੀਵਿਜੂਅਲੀ ਕੋਈ ਇੱਕ ਦੋ ਬੰਦੇ ਹੋਣ ਨਾ ਤਾਂ ਉਹ ਜਿਹੜੀ ਹੈਗੀ ਹੈ ਡੈਮੋਕ੍ਰੇਸੀ ਦੇ ਵਿੱਚ ਉਸ ਗੱਲ ਦੀ ਵੈਲਿਊ ਨਹੀਂ ਹੁੰਦੀ ਕਿ ਜੇ ਆਪਣਾ ਹੁਣ ਮੈਂ ਕਹਿਣ ਲੱਗ ਜਾਵਾਂ ਕਿ ਫਰਾਨਾ ਬੰਦਾ ਛੱਡੀ ਛੱਡੀ ਉਹ ਗੱਲ ਨਹੀਂ ਛੂੰਦੀ ਜਿਹੜੀ ਜਿੱਥੇ ਗੱਲ ਸੀ ਬਾਰਲ ਜਨਵਰੀ ਦੀ ਉਹ ਪ੍ਰਧਾਨ ਨੇ ਦੋਨਾਂ ਕਮੇਟੀਆਂ ਦੇ ਵਿੱਚ ਬੜਾ ਕਲੀਅਰ ਕਟ ਕਰਤਾ ਔਰ ਸਾਰਿਆਂ ਨੇ ਇੱਕ ਆਵਾਜ਼ ਦੇ ਵਿੱਚ ਕਿਹਾ ਕਿ ਤੁਸੀਂ ਦੁਬਾਰਾ ਨਵਜ ਮੂੰਹ ਤੋਂ ਨਹੀਂ ਕਰਨੀ ਕਿਉਂਕਿ ਤੁਸੀਂ ਬਿੰਦਤ ਕੀਤੀ ਆ ਅਸੀਂ ਬਿੰਦਤ ਕੀਤੀ ਆ ਸਾਨੂੰ ਕੱਟੇ ਹੋ ਕੇ ਦੇਖਣਾ ਚਾਹੀਦਾ ਕਿ ਕਿੱਥੇ ਕਮੀ ਰਹੀ ਆ ਤੇ ਦੂਰ ਕਿਤਾ ਕਰੀਏ ਸਰ ਸਾਰੇ ਸਾਲ ਨੇ ਅੰਕਪਾਰਕ ਨੂੰ ਸ਼੍ਰੋਮਣੀ ਕਾਲੀਦਾਸ ਜੀ ਜੋ ਬਾਗੀ ਦੇਵ ਵਾਏ ਗਲੰਦਰ ਵਿੱਚ ਹਾਂਜੀ ਸੋ ਇਹ ਆਦੂ ਬਾਗੀ ਦੇਵ ਨਜ਼ਰ ਆਏ ਜਲੰਧਰ ਵਿੱਚ ਇਹ ਕਿ ਆ ਬਾਗ ਨੂਜ਼ ਹੈ ਕੋਸ਼ਿਸ਼ ਮੈਂ ਕਰ ਰਿਹਾ ਹਾਂ ਅਗਲੇ ਕੇ ਲਈ ਜੋ ਲੀਡਰਸ਼ਿਪ ਹੈ ਕਿ ਆ ਪਾਰਟੀ ਬਦਲ ਹੋ ਰਹੀ ਹੈ ਕਿ ਆ ਹੋ ਰਿਹਾ ਹੈ ਔਰ ਜੋ ਲੋਕ ਇਸ ਤਰ੍ਹਾਂ ਦੀ ਆਵਾਜ਼ ਉਠਾ ਰਹੇ ਨੇ ਕਿ ਜ਼ਿੰਮੇਵਾਰੀ ਨਹੀਂ ਲਈਏ ਲੋਕੋ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਏ ਉਹਨਾਂ ਉੱਪਰ ਕੋਈ ਐਕਸ਼ਨ ਹੋਗਾ ਦੇਖੋ ਡੈਮੋਕ੍ਰੇਸੀ ਦੇ ਵਿੱਚ ਡਿਫਰੈਂਸ ਆਫ ਅਪੀਨੀਅਨ ਹੁੰਦਾ ਉਹਨਾਂ ਕੋ ਇੱਕ ਦੋ ਬੰਦੇ ਕੋਈ ਵੱਖਰੀ ਗੱਲ ਕਰਦੇ ਆ ਹਾਲੇ ਤੱਕ ਸਾਡੇ ਕੋਲ ਪੂਰੀ ਡਿਟੇਲ ਦੇ ਵਿੱਚ ਕੋਈ ਉਹਨਾਂ ਦੀ ਗੱਲ ਵੀ ਨਹੀਂ ਪਹੁੰਚੀ ਕਿ ਉਹਨਾਂ ਨੇ ਵਰਡਿੰਗ ਕੀ ਹੈ ਕੀ ਕਿਆ ਜੇ ਜ਼ਰੂਰਤ ਹੋਏਗੀ ਤੇ ਉਹਦਾ ਅਸੀਂ ਵਾਰਡ ਵਾਰਡ ਜਵਾਬ ਵੀ ਦੇ ਦਿਆਂਗੇ ਲੇਕਿਨ ਇੱਕ ਦੋ ਬੰਦੇ ਕਿਤੇ ਕੋਈ ਵੱਖਰਾ ਆਪਣਾ ਡਿਫਰੈਂਸ ਆਫ ਓਪੀਨੀਅਨ ਜੇ ਦਿੰਦੇ ਆ ਇਹ ਕੋਈ ਬਗਾਵਤ ਨਹੀਂ ਹੁੰਦੀ ਜੇ 99% 99.9 ਵੀ ਕਹਿ ਸਕਦਾ ਮੈਂ ਕਿ ਗਿਣਤੀ ਦੇ हिसाब ਨਾਲ ਤੇ ਜ ਇੰਨੇ ਨਾਲ ਪੁਆਇੰਟ ਕੁਝ ਪਰਸੈਂਟ ਬੰਦੇ ਜੇ ਕੋਈ ਕਿਤੇ ਆਪਣਾ ਵੱਖਰਾ ਓਪੀਨੀਅਨ ਐਕਸਪ੍ਰੈਸ ਕਰਦੇ ਆ ਤੇ ਮੈਂ ਸਮਝਦਾ ਕੋਈ ਬਗਾਵਤ ਨਹੀਂ ਹੁੰਦੀ ਡਿਫਰੈਂਸ ਆਫ ਓਪੀਨੀਅਨ ਆ ਠੀਕ ਹੈ ਅਸੀਂ ਇੰਨਾ ਵੀ ਜਿਹੜਾ ਡੈਮੋਕਰੇਸੀ ਦੇ ਵਿੱਚ ਕਿਸੇ ਨੂੰ ਰੋਕਦੇ ਨਹੀਂ ਪਰ ਬੈਟਰ ਸੀਗਾ ਇੱਕ ਦੇਖੋ ਸਿਸਟਮ ਹੁੰਦਾ ਹਰ ਪਾਰਟੀ ਦੀ ਤਾਂ ਅਨਲਿਸਿਸ ਚੱਲ ਰਹੀ ਹੈ ਪਾਰਟੀ ਦੀ ਇਨਟਰਸਪੈਕਸ਼ਨ ਚੱਲ ਰਹੀ ਹੈ ਜਿਹੜੀ ਹਾਈਐਸਟ ਬਾਡੀ ਆ ਪਾਰਟੀ ਦੀ ਵਰਕਿੰਗ ਕਮੇਟੀ ਉਹਦੀ ਮੀਟਿੰਗ ਕੱਲ ਹੈ ਤੇ ਅਗਰ ਤੁਸੀਂ ਮੀਟਿੰਗ ਤੋਂ ਪਹਿਲਾਂ ਕੁਝ ਵੱਖਰਾ ਆਪਣਾ opinion express ਕਰਦੇ ਹੋ ਤਾਂ ਉਹ ਡਾਊਟਫੁਲ ਹੋ ਜਾਂਦਾ ਉਹ ਫਿਰ ਪ੍ਰੀ ਪਲਾਨਡ ਗੱਲ ਲੱਗਦੀ ਆ ਉਹ ਫਿਰ ਇਹ ਨਹੀਂ ਲੱਗਦਾ ਕਿ ਤੁਸੀਂ ਪਾਰਟੀ ਦੀ ਕੁਝ ਇੰਪਰੂਵਮੈਂਟ ਜਿਉਣਾ ਚਾਹੁੰਦੇ ਹੋ ਜਾਂ ਪੇ ਪਾਰਟੀ ਵਿੱਚ ਸੁਧਾਰ ਲੈਣਾ ਚਾਹੁੰਦੇ ਹੋ ਲੱਗਦਾ ਕਿ ਤੁਸੀਂ ਤਾਂ ਇਹ ਗੱਲ ਕਹਿਣੀ ਸੀ ਆਪਣੀ ਕਹਿ ਦਿੱਤੀ ਅਦਰਵਿਜ ਹਲੇ ਵੇਟ ਕਨ ਦੀ ਲੋੜ ਸੀ ਸੁਣੋ ਰਾਦਰ ਪਾਰਟੀ ਪਾਰਟਿਸਿਪੇਟ ਕਰਕੇ ਸਾਰਿਆਂ ਦੀ ਗੱਲ ਸੁਣਨੀ ਚਾਹੀਦੀ ਸੀ ਫੇਰ ਫੇਰ ਕੋਈ ਗੱਲ ਆਪਣਾ ਥਿਊ ਰੱਖਦਾ ਚੰਗੀ ਗੱਲ ਉਹ ਕਹਿੰਦੇ ਕਿ ਪ੍ਰਧਾਨ ਤੁਸੀਂ ਬਿਲਕੁਲ ਠੀਕ ਹੋ ਵਧੀਆ ਕੰਮ ਕਰ ਰਹੇ ਹੋ ਲੇਕਿਨ ਕੋਈ ਸਲਾਹਕਾਰ ਤੁਹਾਨੂੰ ਖਰਾਬ ਕਰਦੇ ਨੇ ਉਹਨਾਂ ਨੂੰ ਬੰਦੋ ਕੁਝ ਕੋ ਮੋਟੇ ਨਹੀਂ ਦੇ ਬੰਦਿਆਂ ਨੂੰ ਬੰਦ ਲੋ ਤੁਹਾਨੂੰ ਸਹੀ ਦੱਸਦੇ ਨਹੀਂ ਜਿਹੜੀ ਹਕੀਕਤ ਦੀ ਦੱਸਦੇ ਕਿ ਪੀਰ ਮੁਹੰਮਦ ਕਰਕੇ ਯੇਸੂ ਦੀ ਗੱਲ ਕੋਈ ਪਤਾ ਕੋ ਜਿਹੜੀ ਗੱਲ ਪ੍ਰਧਾਨ ਨੇ ਕਹੀ ਐ ਪੀਰ ਮੁਹੰਮਦ ਲਗੇ ਸੁਖਵੀਰ ਜੀ ਉਹ ਜਵਾਬ ਦੇ ਸਕਦੇ ਆ ਅਸੀਂ ਹੁਣ ਤੁਹਾਡੀ ਸੁਣੇ ਚੜਾਈ ਕਿਉਂਕਿ ਲਾ ਕਹਿੰਦਾ ਹਿਅਰ ਸੇ ਐਵੀਡੈਂਸ ਐ ਨਹੀਂ ਨਹੀਂ ਹਿਅਰ ਸੇ ਐ ਮੈਂ ਸੁਖਵੀਰ ਬਾਦਲ ਤੁਹਾਨੂੰ ਕਹਿ ਕੇ ਗਿਆ ਮੈਂ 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 ਦੱਸਦਾ ਮੈਂ ਇੱਕ ਇੱਕ ਮਿੰਟ ਦੀ ਮੈਂ ਵੀ ਵੱਡੇ ਬਲ ਸਾਹਿਬ ਦਾ ਸਲਾਹ ਕਰ ਰਿਹਾ ਗਰੇਵਲ ਸਾਹਿਬ ਵੀ ਨੇ ਆ ਅਸੀਂ ਕਿਹਈ ਸਲਾਹਾਂ ਦਿੰਦੇ ਹੁੰਦੇ ਆ ਲੀਡਰ ਬੜਾ ਸਿਆਣਾ ਹੁੰਦਾ ਜਿਹਦੇ ਨਾਲ ਤੁਸੀਂ ਲੱਗੇ ਹੁੰਦੇ ਹੋ ਉਹਨੂੰ ਪਤਾ ਹੁੰਦਾ ਪੀ ਇਹ ਸਲਾਹ ਮੰਨਣੀ ਕਿੰਨੀ ਮੰਨਣੀ ਇਸ ਕਰਕੇ ਸਲਾਹ ਕਰਨ ਦਾ ਤਾਂ ਆਪਣਾ ਕੰਮ ਹੁੰਦਾ ਆਪਣੇ ਹਿਸਾਬ ਨਾਲ ਸਲਾਹ ਕਰ ਦਿੰਦੇ ਰਹਿੰਦੇ ਆ ਇਸ ਕਰਕੇ ਲੀਡਰ ਜਿਆਦਾ ਮਚੂਰ ਹੁੰਦਾ ਉਹਨੂੰ ਪਤਾ ਹੁੰਦਾ ਪੀ ਕਿਹੜੀ ਸਲਾਹ ਤੇ ਅਮਲ ਕਰਨਾ ਹੈ ਕਿਹਦੇ ਤੇ ਨਹੀਂ ਕਰਨਾ ਇਸ ਕਰਕੇ ਇਹ ਨਹੀਂ ਸੋਚਣਾ ਚਾਹੀਦਾ ਕਿ ਲੀਡਰ ਰਾਈ ਦਾ ਹੁੰਦਾ ਮੈਂ ਇੱਕ ਸੈਕਿੰਡ ਇੱਕ ਸੈਕਿੰਡ ਮੈਡਮ ਨੇ ਪਹਿਲਾਂ ਸਵਾਲ ਕੀਤਾ ਸੀ ਨਾ ਸੀਮਾ ਸਾਹਿਬ ਨੂੰ ਕਿ ਇਹ ਇਹਨਾਂ ਨੇ ਦਿੱਤੀਆਂ ਬਾਕੀ ਸੁਰਾਂ ਦੀ ਮੈਂ ਤੁਹਾਨੂੰ ਗੱਲ ਦੱਸਾਂ ਤੇ ਪ੍ਰੈਜ਼ੈਂਟ ਦੇ ਪੋਲਿਟਿਕਸ 'ਚ ਥਿਸ ਇਜ਼ ਨਾਥਿੰਗ ਨਿਊ ਆਬਾ ਬਾਈ 2022 ਚੋਣਾਂ ਹੋਈਆਂ ਨੇ 2022 ਦੀਆਂ ਚੋਣਾਂ ਤੋਂ ਪਹਿਲਾਂ 17 ਵਿੱਚ ਆਪ ਦੇ 20 ਆਏ ਸੀ ਇਲੈਕਟ ਹੋ ਕੇ 22 ਦੀਆਂ ਚੋਣਾਂ ਵੇਲੇ 7 ਰਹਿ ਗਏ ਸੀ ਤੇ ਜੇ ਕੇਜਰੀਵਾਲ ਸਾਹਿਬ ਦੀ ਲਿਸਟ 2-4 ਦਿਨ ਹੋਰ ਲੇਟ ਹੋ ਜਾਂਦੀ ਇਹ ਤਿੰਨ ਰਹਿ ਗਏ ਸੀ ਕਿਉਂਕਿ ਚਾਰਾਂ ਦਾ ਹੋਰ ਸੈਟਲ ਹੋਈ ਹੋਤੀ ਤੇ ਪਰ ਸੀਟਾਂ 92 ਲੈ ਗਏ ਇਸੇ ਤਰ੍ਹਾਂ ਹੀ ਕਾਂਗਰਸ ਵਿੱਚ ਬਾਕੀ ਸੁਰਾ ਉੱਠੀਆਂ ਸੀ ਉਹ ਤਈਆਂ ਦਾ ਸਟਰੋਂਗ ਗਰੁੱਪ ਬਣ ਗਿਆ ਸੀਗਾ ਜਿਹੜਾ ਪ੍ਰੈਸ਼ਰ ਗਰੁੱਪ ਟੈਕਟਿਕਸ ਬਣਾਇਆ ਸੀ ਯਾਰ ਕਈ ਛੱਡ ਗਏ ਕਈ ਕਰ ਗਏ ਬੜੇ ਸੀਨੀਅਰ ਪਰ ਸਾਰੇ ਸੀਨੀਅਰ ਲਿਸਟ ਸੋ ਕਾਲਡ ਸੀਨੀਅਰ ਸੀ ਤੇ ਉਸ ਤੋਂ ਬਾਅਦ ਪਾਰਟੀ ਐਗਰੂ ਵੀ ਕਰ ਗਈ ਦੇਖੋ ਮੈਂ ਇੱਕ ਗੱਲ ਬੜੀ ਕਲੀਅਰ ਕਹਿ ਦੇਣਾ ਹੈਗਾ ਅੱਜ ਟੁਡੇਜ਼ ਪੋਲਿਟਿਕਸ ਇੰਡੀਵਿਜੂਅਲ ਡਸਨਟ ਮੈਟਰ ਇਹ ਲੋਕਾਂ ਦੀ ਪਰਸੈਪਸ਼ਨ ਤੇ ਪਾਲਿਸੀਜ਼ ਹੁੰਦੀਆਂ ਨੇ ਜਿਹੜੀਆਂ ਫਾਈਨਲ ਰਿਜ਼ਲਟਸ ਮੈਟਰ ਕਰਦੀਆਂ ਨੇ ਬਹੁਤ ਲੋਕਾਂ ਨੂੰ ਭੁਲੇਖਾ ਹੈ ਮੈਂ ਤਾਂ ਆ ਜਿਹੜੀ ਸਿਚੁਏਸ਼ਨ ਅੱਜੇ ਕ੍ਰੀਏਟ ਕਰਦੇ ਇਹਦਾ ਵਿਕਟਮ ਆਲਰੇਡੀ ਅਸੀਂ ਵੀ ਟੌੜਾ ਸਾਹਿਬ ਨਾਲ ਅਲਹਿਦਾ ਗਏ ਸੀ ਸਾਨੂੰ ਮੁੜ ਕੇ ਬਾੜ ਦੇ ਨਹੀਂ ਸੀ ਬਈ ਬਾਲਸਾ ਸਾਨੂੰ ਪਰਦਾ ਸੀ ਕਿਵੇਂ ਟੇਡੇ 빙ੇ ਸਵਾਰਸ਼ਾ ਪਾਪ ਆ ਕੇ ਵਾਪਸ ਕਾਲੀ ਦਲ ਜਾਏ ਉਹ ਲੋਕਾਂ ਨੂੰ ਲੱਗਦਾ ਸੀ ਕਿ ਸਾਡਾ ਦਾ ਭੋਗ ਪੈ ਗਿਆ ਪੋਲੀਟਿਕਲ ਚਲੋ ਬਾਲ ਸਾਹਿਬ ਹੁਣ ਇਕੱਠੇ ਹੋ ਗਏ ਸਾਡਾ ਫੇਰ ਬੂਟਾ ਹਰਾ ਹੋ ਗਿਆ ਸੁੱਕੇ ਨੂੰ ਪਾਣੀ ਪੈ ਗਿਆ ਇਹ ਤਾਂ ਐਨੇ ਬੰਦੇ ਇੱਥੋਂ ਗਏ ਨੇ ਐਨੇ ਬੰਦੇ ਗਏ ਨੇ ਜਿਹੜੇ ਲੋਕ ਕਹਿੰਦੇ ਸੀਗੇ ਕਿ ਅਸੀਂ ਆਵਾਜ਼ ਆ ਪੰਜਾਬ ਦੀ ਉਹਨਾਂ ਦੇ ਨਾਮ ਨਹੀਂ ਰਹੇ ਗੱਲ ਤਾਂ ਕਿੱਲੇ ਤੇ ਖੜੇ ਦਾ ਹੀ ਮੁੱਲ ਹੁੰਦਾ ਹੈ ਕਿੱਲੇ ਨਾਲੋਂ ਹਿੱੱਲੇ ਨਹੀਂ ਨਾ ਇਹ ਰੋ ਤੁਹਾਨੂੰ ਸਾਰਿਆਂ ਨੂੰ ਪਤਾ ਕੀ ਕੀ ਹੁੰਦੇ ਨੇ ਸੋ ਬੰਦ ਥਿੰਗ ਇਜ਼ ਵੈਰੀ ਕਲੀਅਰ ਦੀ ਨੈਕਸਟ ਸ਼ਟਲ ਰਿਜ਼ਲਟ ਇਜ਼ ਪਾਰਟੀ ਇਜ਼ ਪਾਰਟੀ ਪਾਰਟੀ ਇਜ਼ ਸੁਪਰੀਮ ਐਂਡ ਪਾਰਟੀ ਐਜ਼ ਅ ਹੋਲ ਇਜ਼ ਬਿਹਾਈਂਡ ਦੀ ਪ੍ਰੈਜ਼ੀਡੈਂਟ ਦੇ ਆਰ ਵਿਦ ਪ੍ਰੈਜ਼ੀਡੈਂਟ ਦੇ ਵਿਲ ਬੀ ਵਿਦ ਪ੍ਰੈਜ਼ੀਡੈਂਟ ਐਂਡ ਪਾਰਟੀ ਇਸ ਦੇ ਅਨਾਲਾਈਸਿਸ ਕਰੇਗੀ ਇੰਟਰੋਸੈਪਸ਼ਨ ਕਰੇਗੀ ਕਈ ਚੀਜ਼ਾਂ ਤੇ ਤਾਂ ਮੇਰੇ ਵਰਗੇ ਜਦ ਘਰ ਬੈਠ ਗਿਆ ਇਕੱਲੇ ਤਾਂਹੀਂ ਤਕੜਾ ਹੋ ਜਾਣਾ ਅਗਲੇ ਕਹਿੰਦੇ ਹਟ ਨਹੀਂ ਨਹੀਂ ਖੜਾ ਨਹੀਂ ਛੱਡਦਾ ਜਦ ਬਿਮਾਰ ਹੁੰਦਾ ਸੀ ਬਹੁਤੇ ਮੇਰਾ ਹਾਰ ਇਸ ਕਰਕੇ ਨਹੀਂ ਸੀ ਪੁੱਛਣ ਹੁੰਦੇ ਕਿ ਮੈਂ ਠੀਕ ਹੋ ਜਾ ਕਿ ਇਹ ਜਾਊਗਾ ਤਾਂ ਸ਼ਾਇਦ ਸੀਟ ਖਾਲੀ ਹੋ ਜੇ ਸਾਡੇ ਕੋਲ ਤਾਂ ਹੁਣ ਹੀ ਟੱਕਾ ਪੈਣ ਲੱਗ ਪਿਆ ਅਗਲੇ ਕਹਿੰਦੇ ਜੀ ਇੱਥੇ ਮੇਰਾ ਕਰ ਦਿਓ ਇੱਥੇ ਮੇਰਾ ਕਰ ਦਿਓ ਸੋ ਇਸ ਕਰਕੇ ਬਿਲਕੁਲ ਕੋਈ ਗੱਲ ਨਹੀਂ ਹੁੰਦੀ ਮੈਂ ਹੁਣ ਇੱਥੇ ਮੈਨੂੰ ਅੱਜ ਸਾਡੀ ਮੀਟਿੰਗ 'ਚ ਇੱਕ ਬੰਦਾ ਕਹਿੰਦਾ ਸੀ ਜੀ ਕਿ ਇਹ ਗਿਆਂ ਨੂੰ ਕਿਤੇ ਲਿਆਉਂਦੇ ਤਾਂ ਨਹੀਂ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਗੱਲ ਕਿਸੇ ਨੇ ਤੋਰੀ ਮੈਂ ਉਹਨਾਂ ਨੂੰ ਇੱਕ ਸੁਣਾਈ ਉਹ ਸਕੱਟ ਜੀ ਤੁਹਾਨੂੰ ਸੁਣਾ ਕੇ ਬੰਦ ਕਰਦਾ ਦੋ ਸਿੰਘ ਆ ਰਹੇ ਸੀ ਕਿ ਨੰਦਕੁਰ ਸਾਹ ਤੋਂ ਵਾਪਸ ਜਿੱਥੇ ਥੱਲੇ ਨਹਿਰ ਆ ਉੱਪਰ ਸੜਕ ਆ ਨਾ ਉੱਥੋਂ ਲੰਘਦੇ ਪਏ ਸੀ ਤੇ ਮੋੜ ਜੇ ਤੇ ਪੌੜੀਆਂ ਨੇ ਪਾਣੀ ਭਰ ਦਿਆ ਇੱਕ ਸਿੰਘ ਨੇ ਕਹਿੰਦਾ ਮੈਂ ਗੜਵੇ 'ਚ ਜਲ ਭਰ ਲਾਂ ਕਹਿੰਦਾ ਭਰ ਲਾ ਉੱਪਰ ਮਾੜੇ ਜਿਹਾ ਸਾਫ਼ ਕਰ ਲਿਓ ਨੇ ਐ ਗੜਵਾ ਮਾਰਿਆ ਗੜਵਾ ਹੱਥੋਂ ਛੁੱਟ ਕੇ ਭੱਜ ਗਿਆ ਉਹਨੇ ਕਿਹਾ ਤਾਂ ਗੜਵਾ ਚਲੇ ਗਿਆ ਉਹਨੇ ਗੜਵੇ ਨੂੰ ਫੜਨ ਨਹੀਂ ਮਗਰ ਛਾਲ ਫੜ ਲਈ ਉਹ ਆਪ ਵੀ ਡੁੱਬਣ ਲੱਗਾ ਤੇ ਉਹ ਬਾਹਰ ਖੜੇ ਵਾਲੇ ਸਿੰਘ ਨੂੰ ਕਹਿੰਦਾ ਭਾਈ ਸਾਹਿਬ ਛੁੱਟੋ ਦਸਤਾਰਾ ਕਿ ਮੈਂ ਤਾਂ ਪੱਗ ਫੜ ਕੇ ਤੁਹਾਡੀ ਆਵਾਂ ਉਹ ਕਹਿੰਦਾ ਬਲਾਜਕਾਰਾ ਹੁਣ ਮੇਲੇ ਸੱਤ ਖੰਢੀ ਹੋਣਗੇ ਜਿਹੜਾ ਚਲੇ ਗਿਆ ਉਹਨੂੰ ਅਸੀਂ ਰੋਕ ਦੇਈਏ ਜਿਹੜਾ ਆਜੋ ਉਹਨੂੰ ਜਿਹਾ ਕਹਿ ਦਾਂਗੇ ਬਾਕੀ ਗੱਲ ਹੈ ਪਾਰਟੀਆਂ ਰਹਿੰਦੀਆਂ ਨੇ ਪਾਰਟੀਆਂ ਕਦੇ ਮੁੱਕਦੀਆਂ ਨਹੀਂ ਆ ਪ੍ਰਨਾਬ ਮੁਕਰਜੀ ਨੇ ਇੱਕ ਗੱਲ ਕਹੀ ਸੀ ਉਹ ਗੱਲ ਤੁਹਾਨੂੰ ਅੱਜ ਰਿਪੀਟ ਕਰ ਦਿੰਨਾ ਜਦ 1985 ਵਿੱਚ ਭਾਰਤੀ ਜਨਤਾ ਪਾਰਟੀ ਦੀਆਂ ਕਾਂਗਰਸ ਦੇ ਕ੍ਰੂਸੇਡੋ ਤੋਂ ਬਾਅਦ ਦੋ ਸਿੱਟਾਈਆਂ ਸੀ ਜਿਹਦੇ ਸਾਰੇ ਹਾਰ ਗਏ ਸੀ ਬੰਗਾਰੂ ਬੰਗਰੂਰੂ ਜਿੱਤੇ ਸੀ ਤੇ ਇੱਕ ਹੋਰ ਜਿਹੜਾ ਬਾਅਦ ਵਿੱਚ ਪ੍ਰੈਜ਼ੀਡੈਂਟ ਬਣਿਆ ਉਹਨੇ ਕਿਹਾ ਸੀ ਕਾਂਗਰਸ ਵਾਲਿਆਂ ਨੂੰ ਕਹਿੰਦਾ ਡੋਨਟ ਗੈਟ ਮਿਸਲੈਟ ਪਾਰਟੀ ਇਜ਼ ਨੈਵਰ ਆਰ ਫਿਨਿਸ਼ਡ ਨੌਰ ਦੇ ਡਾਈ ਇਹ ਫੇਜ਼ਸ ਹੁੰਦੇ ਨੇ ਦੇ ਗੈਟ ਡਾਊਨ ਦੇ ਅਪ ਐਂਡ ਦੇ ਵਿਲ ਰਾਈਜ਼ ਸੋ ਇਹ ਪਾਰਟੀ ਕਦੇ ਨਾ ਮਰਨੀ ਆ ਨਾ ਮਰਦੀ ਹੈ ਇਹ ਪਾਰਟੀ ਦੀ ਹਿਸਟਰੀ ਹੈ ਪਾਰਟੀ ਦੀ ਕਮਿਟਮੈਂਟ ਹੈ ਐਂਡ ਅੱਜ ਹਰ ਪੰਜਾਬੀ ਪੰਜਾਬੀ ਔਨੈਸਟ ਪੰਜਾਬੀ ਈਵਨ ਜਿਹੜੀਆਂ ਦੂਸਰੀਆਂ ਪਾਰਟੀਆਂ ਵਿੱਚ ਵੀ ਨੇ ਉਹ ਇਹ ਰਿਅਲਾਈਜ਼ ਕਰਦੇ ਆ ਕਿ ਜਿੰਨਾ ਚਿਰ ਅਕਾਲੀ ਦਲ ਦਾ ਹਥੌੜਾ ਨਾ ਰਿਹਾ ਉਹਨਾਂ ਦੀ ਵੀ ਉਹਨਾਂ ਦੀ ਪਾਰਟੀ ਤੇ ਸੇ ਖਤਮ ਹੋ ਜਾਣੀ ਆ ਕਿਸੇ ਗੱਲ ਨੂੰ ਕਹਿਣ ਨਹੀਂ ਹੋਣਗੇ ਅਕਾਲੀ ਦਲ ਦਾ ਡਰਾਵਾ ਚਾਹੀਦਾ ਹੈ